ਗੋਂਡ ਮਹੱਲਾ ਪੰਜਵਾਂ। ਨਾਮ ਸੰਗ ਕੀਨੋ ਬਿਵਹਾਰ।
ਇਹ ਨਾਮ ਕਵਚ ਮਹਾਰਾਜ ਉਚਾਰਦੇ ਹਨ। ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹਦੇ ਨਾਲ ਹੀ ਅਸੀਂ ਆਪਣਾ ਜੋ ਲੋਕ ਲੈਣ ਦੇਣ ਦਾ ਵਪਾਰ ਬੰਦ ਕਰਦੇ, ਵਿਹਾਰ ਕਰਦੇ ਹੈ, ਅਸੀਂ ਨਾਮ ਦਾ ਜਪਣਾ ਤੇ ਜਪਾਉਣਾ ਰੂਪ ਹੀ ਇਹ ਵਿਹਾਰ ਕੀਤਾ ਹੈ, ਨਾਮ ਦੇ ਨਾਲ ਹੀ ਪਾਇਆ ਹੈ।
ਨਾਮੋ ਹੀ ਇਸ ਮਨ ਕਾ ਆਧਾਰ।
ਇਸ ਮਨ ਦਾ ਆਸਰਾ ਵੀ ਅਸੀਂ ਨਾਮ ਹੀ, ਨਾਮੋ ਨਾਮੀ ਦਾ ਨਾਮ ਵੀ ਹੈ, ਉਹ ਪਰਮੇਸ਼ਰ ਹੀ ਸਾਡੇ ਮਨ ਦਾ ਆਸਰਾ ਹੈ। ਕਈ ਥਾਈਂ ਨਾਮੋ ਨਾਮੀ ਦਾ ਵਾਚਕ ਹੈ, ਕਈ ਥਾਈਂ ਨਾਮ ਉਸਦਾ ਬੋਧ ਬੋਧਕ ਭਾਵ ਸੰਬੰਧ ਦਾ ਵਾਚਕ ਹੈ।
ਨਾਮੋ ਹੀ ਚਿਤ ਕੀਨੀ ਓਟ।
ਪਰਮੇਸ਼ਰ ਦੇ ਨਾਮ ਦੀ ਚਿੱਤ ਵਿੱਚ ਓਟ ਟੇਕ ਲੈਣਾ ਕੀਤੀ ਹੈ।
ਨਾਮ ਜਪਤ ਮਿਟਹਿ ਪਾਪ ਕੋਟ।
ਅੰਮ੍ਰਿਤ ਨਾਮ ਜਪਣੇ ਕਰਕੇ ਕਰੋੜਾਂ ਜਿਹੜੇ ਪਾਪ ਹੈ ਕੋਟ ਦੀ ਨਹੀਂ ਉਸਰੇ ਹੋਏ, ਕਰੋੜਾਂ ਜਨਮਾਂ ਦੇ ਸਾਰੇ ਨਾਸ ਹੋ ਜਾਂਦੇ ਹਨ।
ਰਾਸ ਦੀ ਹਰ ਏਕੋ ਨਾਮ।
ਸਤਿਗੁਰਾਂ ਨੇ ਸਾਨੂੰ ਰਾਸ ਪੂੰਜੀ ਦਿੱਤੀ ਹੈ, ਸਰਧਾ ਦਿੱਤੀ ਹੈ ਇੱਕ ਅਕਾਲ ਪੁਰਖ ਦੇ ਨਾਮ ਦੀ।
ਮਨ ਕਾ ਇਸ਼ਟ ਗੁਰ ਸੰਗ ਧਿਆਨ।
ਸਾਡੇ ਮਨ ਦਾ ਇਸ਼ਟ ਪਿਆਰਾ ਹੈ ਵਾਹਿਗੁਰੂ, ਗੁਰਾਂ ਦੇ ਨਾਲ ਮਿਲ ਕੇ ਉਸ ਵਾਹਿਗੁਰੂ ਦਾ ਧਿਆਨ ਕਰਦੇ ਹਾਂ। ਮਨ ਦਾ ਇਸ਼ਟ ਹੈ, ਆਪ ਹੀ ਗੁਰੂ ਸਰੂਪ ਹੈ, ਸੰਗੀ ਰਹਿਣ ਵਾਲਾ ਹੈ, ਉਸ ਨੂੰ ਧਿਆਉਂਦੇ ਹਾਂ।
ਰਹਾਉ। ਨਾਮ ਹਮਾਰੇ ਜੀ ਕੀ ਰਾਸ।
ਇਹ ਜਿਹੜਾ ਨਾਮ ਹੈ ਮਹਾਰਾਜ ਦਾ, ਇਹੋ ਸਾਡੇ ਜੀ ਦੀ ਰਾਸ ਪੂੰਜੀ ਹੈ।
ਨਾਮੋ ਸੰਗੀ ਜਤ ਕਤ ਜਾਤ।
ਜਿੱਥੇ ਕਿੱਥੇ ਲੋਕ ਪਰਲੋਕ ਜਾਈਏ, ਨਾਮ ਹੀ ਸਾਡਾ ਸਾਥੀ ਹੈ।
ਨਾਮੋ ਹੀ ਮਨ ਲਾਗਾ ਮੀਠਾ।
ਸਾਨੂੰ ਮਹਾਰਾਜ ਦਾ ਅੰਮ੍ਰਿਤ ਨਾਮ ਹੀ ਮਨ 'ਚ ਮਿੱਠਾ ਪਿਆਰਾ ਲੱਗਿਆ ਹੈ। ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ।
ਜਲ ਥਲ ਸਭ ਮਹਿ ਨਾਮੋ ਡੀਠਾ।
ਜਲਾਂ ਥਲਾਂ ਸਾਰੇ 'ਚ ਨਾਮੀ ਜੋ ਪਰਮੇਸ਼ਰ ਹੈ, ਉਸੇ ਨੂੰ ਵੇਖਿਆ ਅਸੀਂ।
ਨਾਮੇ ਦਰਗਹਿ ਮੁਖ ਉਜਲੇ।
ਐਸੀ ਅਵਸਥਾ ਵੀ ਆਉਂਦੀ, ਅੰਮ੍ਰਿਤ ਨਾਮ ਦਾ ਪ੍ਰਕਾਸ਼ ਹੀ ਜਲਾਂ 'ਚ ਵੀ ਥਲਾਂ 'ਚ ਵੀ ਨਾਮ ਦਾ Simran ਹੁੰਦਾ ਹੈ। ਸਾਰਿਆਂ ਥਾਂ 'ਚ ਪਰਮੇਸ਼ਰ ਦਾ ਗਾਉਣ ਦਾ ਉਚਾਰਨ ਹੁੰਦਾ, ਐਸੀ ਅਵਸਥਾ ਵੀ ਆ ਜਾਂਦੀ ਹੈ ਜਾਪਕ ਪੁਰਖ ਨੂੰ, ਫਿਰ ਉਹ ਨਾਮੀ ਸਰੂਪ ਵੀ ਪ੍ਰਗਟ ਹੋ ਜਾਂਦਾ ਹੈ।
ਨਾਮੇ ਦਰਗਹਿ ਮੁਖ ਉਜਲੇ।
ਪਰਮੇਸ਼ਰ ਦਾ ਨਾਮ ਜਪਣੇ ਕਰਕੇ ਦਰਗਾਹ 'ਚ ਉਜਲ ਮੁਖ ਵਾਲੇ ਹੋਈਦਾ ਹੈ।
ਨਾਮੇ ਸਗਲੇ ਕੁਲ ਉਧਰੇ।
ਅੰਮ੍ਰਿਤ ਨਾਮ ਜਪਣੇ ਕਰਕੇ ਸਾਰੇ ਕੁਲਾਂ ਦਾ ਆਧਾਰ ਹੋ ਜਾਂਦਾ ਹੈ।
ਨਾਮ ਹਮਾਰੇ ਕਾਰਜ ਸੀਧ।
ਸੱਚੇ ਪਾਤਸ਼ਾਹ ਦੇ ਨਾਮ ਕਰਕੇ ਲੋਕ ਪਰਲੋਕ ਦੇ ਸਾਡੇ ਕਾਰਜ ਸਿੱਧ ਪੂਰੇ ਹੋ ਗਏ ਹਨ।
ਨਾਮ ਸੰਗ ਇਹੋ ਮਨੁਆ ਗੀਤ।
ਵਿਵਹਾਰਕ ਪਰਮਾਰਥ ਵੀ ਸਾਰੇ ਸਿੱਧ ਪੂਰਨ ਹੋ ਗਏ ਹਨ।
ਨਾਮ ਸੰਗ ਇਹੋ ਮਨੁਆ ਗੀਤ।
ਮਹਾਰਾਜ ਦੇ ਨਾਮ ਨਾਲ ਜਿਵੇਂ ਬੱਚਾ ਮਾਤਾ ਦੇ ਅਸਤਨ ਦੇ ਦੁੱਧ ਨਾਲ ਗਿੱਝ ਜਾਂਦਾ ਹੈ, ਸਾਡਾ ਨਾਮ ਦੇ ਨਾਲ ਮਨ ਗਿੱਝ ਗਿਆ, ਹਰ ਵਕਤ ਇਸੇ ਦਾ ਵਿਚਾਰਨ ਕਰਦੇ ਰਹਿੰਦੇ ਹਾਂ।
ਨਾਮੇ ਹੀ ਹਮ ਨਿਰਭਉ
ਹੇ ਭਾਈ, ਅੰਮ੍ਰਿਤ ਨਾਮ ਕਰਕੇ ਅਸੀਂ ਕਾਲ ਦੇ ਭੈ ਤੋਂ ਨਿਰਭਉ ਹੋ ਗਏ ਹਾਂ।
ਨਾਮੇ ਆਵਨ ਜਾਵਨ ਰਹੇ।
ਮਹਾਰਾਜ ਦੇ ਨਾਮ ਕਰਕੇ ਜੰਮਣ ਮਰਨ ਦਾ ਜਿਹੜਾ ਆਵਾਗੌਣ ਸੀ ਇਹ ਤੋਂ ਰਹਿਤ ਹੋ ਗਏ ਹਾਂ।
ਗੁਰ ਪੂਰੈ ਮੇਲੇ ਗੁਣ ਤਾਸ।
ਇਹ ਸਤਿਗੁਰੂ ਨਾਨਕ ਦੇ ਪੂਰਿਆਂ ਗੁਣਤਾਸ ਗੁਣਾਂ ਦੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨਾਲ ਮੇਲ ਦਿੱਤਾ।
ਕਹੋ ਨਾਨਕ ਸੁਖ ਸਹਿਜ ਨਿਵਾਸ।
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ, ਇਸ ਪ੍ਰਕਾਰ ਸਹਿਜ ਸ਼ਾਂਤੀ ਤੇ ਸੁਖ ਸਰੂਪ ਵਿੱਚ ਸਹਿਜ ਜੋ ਗਿਆਨ ਸਰੂਪ ਹੈ, ਸਹਿਜੇ ਉਹਦੇ ਗਿਆਨ ਕਰਕੇ ਸੁਖ ਸਰੂਪ 'ਚ ਨਿਵਾਸ ਟਿਕਾ ਹੋ ਗਿਆ ਹੈ।
ਗੋਂਡ ਮਹੱਲਾ ਪੰਜਵਾ।
ਇਹ ਗੌਂਡ ਕਹਿੰਦੇ ਜੀ।
ਇੱਥੇ ਬਿੰਦੇ ਨਾਲ ਗੋਂਡ ਹੀ ਪਾ ਜਾਏ।
ਗੋਂਡ ਮਹੱਲਾ ਪੰਜਵਾ। ਨਿਮਾਨੇ ਕੋ ਜੋ ਦੇਤੋ ਮਾਨ।
ਗਰੀਬ ਨਵਾਜ ਫਰਮਾਉਂਦੇ ਹਨ, ਹੇ ਭਾਈ ਮੇਰਾ ਵਾਹਿਗੁਰੂ ਐਸਾ ਹੈ ਜਿਨ੍ਹਾਂ ਨੂੰ ਕੋਈ ਮਾਣ ਦੇਣ ਵਾਲਾ ਨਹੀਂ, ਉਹਨਾਂ ਨਿਰਮਾਣਾਂ ਨੂੰ ਮਾਣ ਸਤਿਕਾਰ ਦੇਣ ਵਾਲਾ ਵਾਹਿਗੁਰੂ ਹੈ ਸੱਚੇ ਪਾਤਸ਼ਾਹ ਆਪ।
ਸਗਲ ਭੂਖੇ ਕੋ ਕਰਤਾ ਦਾਨ।
ਜਿਹੜੇ ਸਾਰੇ ਲੋਕ ਆਸਾ ਕਰਕੇ ਭੁੱਖੇ ਹੈ, ਸਾਰਿਆਂ ਨੂੰ ਮਹਾਰਾਜ ਸਾਹਿਬ ਦਾਨ ਉਹਨਾਂ ਦੀ ਭੁੱਖ ਮੇਟਣ ਵਾਸਤੇ ਮਨ ਵਾਹਿ ਦਾਨ ਨੂੰ ਦੇਣਾ ਕਰਦਾ ਹੈ।
ਗਰਭ ਘੋਰ ਮਹਿ ਰਾਖਨ ਹਾਰ।
ਹੋਰ ਭਿਆਨਕ ਜਿੱਥੇ ਗਰਭ ਮਾਤਾ ਦਾ ਹੈ, ਉਹਦੇ 'ਚ ਰੱਖਿਆ ਕਰਨ ਵਾਲਾ ਪਰਮੇਸ਼ਰ।
ਤਿਸ ਠਾਕੁਰ ਕੋ ਸਦਾ ਨਮਸਕਾਰ।
ਉਸ ਠਾਕੁਰ ਮਾਲਕ ਅਕਾਲ ਪੁਰਖ ਨੂੰ ਸਦਾ ਸਦਾ ਬੰਦਨਾ ਕਰੀਏ, ਨਮਸਕਾਰ ਕਰੀਏ।
ਐਸੋ ਪ੍ਰਭ ਮਨ ਮਾਹਿ ਧਿਆਏ।
ਇਹੋ ਜਿਹਾ ਵਾਹਿਗੁਰੂ ਹੈ ਰੱਖਿਆ ਕਰਨ ਵਾਲਾ ਜਿੱਥੇ ਕੋਈ ਨਹੀਂ ਰੱਖਿਆ ਕਰਨ ਵਾਲਾ, ਉਸ ਵਾਹਿਗੁਰੂ ਨੂੰ ਮਨ 'ਚ ਧਿਆਉਣਾ ਕਰੀਏ।
ਘਟ ਅਬ ਘਟ ਜਤ ਕਤ ਹੈ ਸਹਾਇ।
ਉਹ ਪਰਮੇਸ਼ਰ ਘਾਟ ਅਵਘਟ ਸੁਘਟ ਘਾਟ ਚੰਗੇ ਜਿਹੜੇ ਰਸਤੇ ਹੈ ਤੇ ਸਮਾਨ ਜਿਹੜੇ ਰਸਤੇ ਹੈ, ਅਵਘਟ ਔਖੀਆਂ ਘਾਟੀਆਂ ਜਿਹੜੀਆਂ ਹਨਗੀਆਂ, ਸੁਘਟ ਘਾਟ ਦੇਵੀ ਸੰਪਦਾ ਦੇ ਹੰਕਾਰ ਤੋਂ ਰਹਿਤ ਕਰਨ ਵਾਸਤੇ, ਔਖੀਆਂ ਘਾਟੀਆਂ ਕਾਮ ਕ੍ਰੋਧ ਆਦਿਕਾਂ ਦੀ ਨਿਵਰਤੀ ਵਾਸਤੇ, ਘਾਟ ਇੱਥੇ ਸੰਸਾਰ ਦੇ ਰਸਤਿਆਂ ਵਿੱਚ ਅਵਘਟ ਜਮ ਮਾਰਗ ਦੇ ਔਖੀਆਂ ਘਾਟੀਆਂ 'ਚ ਜਿੱਥੇ ਕਿੱਥੇ ਵਾਹਿਗੁਰੂ ਸਹਾਇਤਾ ਕਰਨ ਵਾਲਾ ਹੈ।
ਰਹਾਉ ਰੰਕ ਰਾਉ ਜਾ ਕੈ ਏਕ ਸਮਾਨ।
ਜਿਸ ਵਾਹਿਗੁਰੂ ਦੇ ਦਰ 'ਚ ਚਾਹੇ ਕੋਈ ਕੰਗਾਲ ਹੋਵੇ, ਚਾਹੇ ਕੋਈ ਰਾਜਾ ਹੋਵੇ, ਜੋ ਸ਼ਰਨ ਆਵੇ ਸਾਰਿਆਂ ਨੂੰ ਨਿਹਾਲ ਕਰ ਦਿੰਦਾ, ਇੱਕੋ ਸਮਾਨ ਵਿੱਤੀ 'ਚ ਤੱਕਦਾ ਹੈ।
ਕੀਟ
ਦਸਮ ਪਾਤਸ਼ਾਹ ਨੇ ਕਿਹਾ, ਜੋ ਪੇਟ ਨਾ ਕਾਹੂ ਹੋਤਾ ਤਉ ਰਾਵ ਰੰਕ ਕਾਹੂ ਕੋ ਕਹਿਤਾ। ਇਹ ਪੇਟ ਦੇ ਨਾਲ ਹੀ ਪਦਾਰਥਾਂ ਵਾਲੇ ਰਾਜੇ ਕਹਾਉਂਦੇ ਐ, ਜਿਨ੍ਹਾਂ ਕੋਲ ਪਦਾਰਥ ਨਹੀਂ ਉਹ ਰੰਕ ਕਹਾਉਂਦੇ। ਜੇ ਪੇਟ ਨਾ ਲੱਗਾ ਹੁੰਦਾ ਕੰਗਾਲ ਤੇ ਰਾਜਾ ਆਪਾਂ ਕਿਹਨੂੰ ਕਹਿਣਾ ਸੀ? ਇਸ ਪੇਟ ਦੇ ਹੀ ਮਾਰੇ ਸਾਰੇ ਲੋਕ ਬਣੇ ਫਿਰਦੇ ਆ, ਗਰੀਬ ਤੇ ਅਮੀਰ। ਸੋ ਫਰਮਾਉਂਦੇ ਹਨ, ਹਾਂ ਜੀ,
ਰਾਉ ਰੰਕ ਰੰਕ ਰਾਉ ਜਾ ਕੈ ਏਕ ਸਮਾਨ।
ਜਿਸ ਪਰਮੇਸ਼ਰ ਦੇ ਦਰ ਸੋ ਰੰਕ ਜੋ ਗਰੀਬ ਹੈ ਅਤੇ ਰਾਜਾ ਹੈ, ਇੱਕੋ ਜਿਹੀ ਨਿਗਾਹ 'ਚ ਸਾਰਿਆਂ ਨੂੰ ਤੱਕਦਾ ਹੈ।
ਕੀਟ ਹਸਤ ਸਗਲ ਪੂਰਾਨ।
ਕੀੜੀ ਵਿੱਚ ਵੀ, ਹਾਥੀ 'ਚ ਵੀ, ਸਾਰਿਆਂ 'ਚ ਹੀ ਪਰਮੇਸ਼ਰ ਪੂਰਿਆ ਹੋਇਆ ਹੈ। ਕਈ ਲੋਕ ਸਵਾਲ ਕਰਨਗੇ ਕਿ ਜਿਹੜਾ ਕੀੜੀ ਵਿੱਚ ਪਰਮੇਸ਼ਰ ਦੀ ਜੋਤ ਵਾ, ਜੇ ਉਹ ਹਾਥੀ 'ਚ ਪਾ ਲਈਏ ਕਿਸੇ ਕੋਣੇ ਜਿਹੇ 'ਚ ਹੀ ਰਹੂਗੀ, ਅਤੇ ਜੇ ਹਾਥੀ ਦੀ ਜਿਹੜੀ ਜੋਤ ਹੈ ਉਹ ਕੀੜੀ 'ਚ ਪਾ ਦਈਏ ਪਾਸੀ ਲਮਕਦੀ ਫਿਰੂ, ਇੱਕੋ ਜਿਹੇ ਕਿਵੇਂ ਹੈ? ਇਹਦੇ ਉੱਤੇ ਵਿਚਾਰ ਹੈ ਸਾਧ ਸੰਗਤ ਜੀ। ਜਿਸ ਪ੍ਰਕਾਰ ਮੰਦਰ ਦੇ ਅੰਦਰ ਦੀਵਾ ਜਗਾ ਦਈਏ, ਜਿੱਡਾ ਮੰਦਰ ਹੁੰਦਾ ਨਿਆਇਕਾਂ ਦੇ ਮਤ ਅਨੁਸਾਰ ਉਹਨਾਂ ਕੋ ਦੀਵੇ ਦਾ ਪ੍ਰਕਾਸ਼ ਹੁੰਦਾ ਹੈ ਤੇ ਬਾਹਰ ਨਹੀਂ ਪ੍ਰਤੀਤ ਹੁੰਦਾ। ਇਸੇ ਪ੍ਰਕਾਰ ਵੇਦਾਂਤੀਆਂ ਦਾ ਇਹ ਮਤ ਹੈ, ਜਿਵੇਂ ਜਿੱਡਾ ਕੁ ਮਕਾਨ ਵਾਲੀਏ ਉਹਨਾਂ ਕੁ ਆਕਾਸ਼ ਵਿੱਚ ਆ ਜਾਂਦਾ ਹੈ ਤੇ ਬਾਕੀ ਆਕਾਸ਼ ਬਾਹਰ ਰਹਿ ਜਾਂਦਾ ਹੈ। ਐਵੇਂ ਪਰਮੇਸ਼ਰ ਆਕਾਸ਼ ਦੀ ਨਿਆਈਂ ਵਿਆਪਕ ਹੈ। ਸੋ ਜਿੱਥੇ ਆਕਾਰ, ਜਿਹਦਾ ਹਾਥੀ ਦਾ ਆਕਾਰ ਉਹਦੇ 'ਚ ਓਨੀ ਜੋਤ ਹੈ ਅਤੇ ਜੇ ਕੀੜੀ ਦਾ ਆਕਾਰ ਹੈ ਉਹਦੇ 'ਚ ਓਨੀ ਕੁ ਸੱਤਾ ਪਾਈ ਹੋਈ ਹੈ। ਇਹ ਇੱਕੋ ਜਿਹੀ ਨਿਗਾਹ ਹੈ ਉਸ ਦੀ ਸਾਰੇ ਆਕਾਸ਼ ਵਾਂਗੂ। ਜੇ ਛੋਟੀ ਜਿਹੀ ਕੋਈ ਕਮਰਾ ਵਾਲੇ ਉਹਦੇ ਛੋਟਾ ਆਕਾਸ਼ ਆ ਜਾਂਦਾ, ਜੇ ਕੋਈ ਵੱਡਾ ਮਕਾਨ ਬਣ ਲਏ ਉਹਦੇ ਹੀ ਵੱਡਾ ਆ ਜਾਂਦਾ। ਇਉਂ ਪਰਮੇਸ਼ਰ ਇੱਕੋ ਜਿਹਾ ਹੀ ਹੈ ਸਾਰਿਆਂ ਵਿੱਚ। ਹਾਂਜੀ,
ਕੀਟ ਹਸਤ ਸਗਲ ਪੂਰਾਨ।
ਕੀੜੀ ਤੇ ਹਾਥੀ ਵਿੱਚ ਸਾਰਿਆਂ 'ਚ ਇੱਕੋ ਜਿਹਾ ਪੂਰਨ ਹੈ ਪਰਮੇਸ਼ਰ।
ਬੀਓ ਪੂਛ ਨਾ ਮਸਲਤ ਧਰੈ।
ਉਹ ਪਰਮੇਸ਼ਰ ਕਿਸੇ ਬੀਓ ਨੂੰ ਪੁੱਛ ਕਰਕੇ ਦੂਏ ਨੂੰ ਪੁੱਛ ਕੇ ਸਲਾਹ ਨਹੀਂ ਧਾਰਨ ਕਰਦਾ। ਕੰਮ ਲਿਆਕਤ ਵਾਲਿਆਂ ਨੂੰ ਵਜ਼ੀਰਾਂ ਦੀ ਲੋੜ ਹੁੰਦੀ ਹੈ।
ਜੋ ਕਿਛ ਕਰੈ ਸੋ ਆਪਹਿ ਕਰੈ।
ਉਹ ਬੇਵਜ਼ੀਰ ਬੜੇ ਧੀਰ ਧਰਮ ਅੰਗ ਅਲਖ ਗਮ ਖੇਲ ਕੀ ਆਪਣੇ ਸ਼ਾਹ ਜੀਵ ਐਸਾ ਹੈ।
ਜੋ ਕਿਛ ਕਰੈ ਸੋ ਆਪਹਿ ਕਰੈ।
ਜੋ ਕੁਝ ਕਰਨਾ ਉਹ ਆਪ ਹੀ ਸਰਬ ਕਲਾ ਸਮਰੱਥ ਕਰਦਾ ਹੈ।
ਜਾ ਕਾ ਅੰਤ ਨਾ ਜਾਣ ਸਕੋਇ।
ਜਿਸ ਦਾ ਅੰਤ ਪਾਰਾਵਾਰ ਕੋਈ ਬਣ ਕੇ ਜੀਵ ਵੱਖਰਾ ਨਹੀਂ ਜਾਣ ਸਕਦਾ।
ਆਪੇ ਆਪ ਨਿਰੰਜਨ ਸੋਇ।
ਆਪੇ ਜੀਵ ਰੂਪ ਹੈ, ਆਪ ਈਸ਼ਰ ਰੂਪ ਹੈ, ਆਪ ਹੀ ਨਿਰੰਜਨ ਸੁੱਧ ਸਰੂਪ ਹੈ ਸੋ ਪਰਮੇਸ਼ਰ।
ਆਪ ਆਕਾਰ ਆਪ ਨਿਰੰਕਾਰ।
ਆਪ ਹੀ ਮਾਇਆ ਸਭ ਲੋਕ ਆਕਾਰਾਂ ਨੂੰ ਧਾਰਨ ਵਾਲਾ ਵੀ ਇੱਕ ਤੋਂ ਬਹੁਤੇ ਹੋਵਾਂ, ਆਪ ਹੀ ਸਾਰੇ ਆਕਾਰਾਂ ਤੋਂ ਸੁਤੰਤਰ ਨਿਰਾਕਾਰ ਸਰੂਪ ਹੈ। ਅੱਜ ਕੱਲ੍ਹ ਇੱਕ ਨਿਰਾਕਾਰੀ ਹੋਰ ਨਵੇਂ ਜੰਮੇ ਹੈ, ਉਹ ਦੋਵੇਂ ਹੱਥ ਕਰਕੇ ਕਹਿੰਦੇ ਆ ਜਿਹੜਾ ਆਕਾਸ਼ ਪੁਲਾੜ ਆ ਕਿਹਦਾ ਨਾਮ ਨਿਰੰਕਾਰ ਹੈ, ਆਕਾਸ਼ ਜੜ ਨੂੰ ਹੀ ਨਿਰੰਕਾਰ ਮੰਨੀ ਬੈਠੇ ਹੈ।
ਘਟ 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 ਸਭ ਘਟ ਆਧਾਰ।
ਕਹਿੰਦੇ ਘਟ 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 ਸਭ ਘਟ ਆਧਾਰ, ਘਟ ਅੰਡਜ ਖਾਣੀ ਦਾ, ਅੰਡ ਘਟ ਜੇਰਜ ਖਾਣੀ ਦਾ, ਤੇ ਘਟ ਉਤਪ ਉਤਪਜ ਖਾਣੀ ਦਾ, ਤੇ ਸਿਹਤ ਖਾਣੀ ਦਾ ਆਧਾਰ ਰੂਪ ਹੈ ਚੌਹਾਂ ਖਾਣੀਆਂ ਦਾ।
ਨਾਮ ਰੰਗ ਭਗਤ ਭਏ ਲਾਲ।
ਪਰਮੇਸ਼ਰ ਦੇ ਨਾਮ ਦੇ ਪ੍ਰੇਮ ਦੇ ਰੰਗ ਕਰਕੇ ਭਗਤ ਲਾਲ ਸੂਹੇ ਭਗਤੀ ਦੇ ਗਿਆਨ ਦੇ ਰੰਗ ਕਰਕੇ ਬੇਕੀਮਤੇ ਹੋ ਗਏ ਹਨ।
ਜਸ ਕਰਤੇ ਸੰਤ ਸਦਾ ਨਿਹਾਲ।
ਸੰਤ ਮਹਾਤਮਾ ਵਾਹਿਗੁਰੂ ਦਾ ਜਸ ਕਰਦੇ ਰਹਿੰਦੇ ਹੈ, ਸਦਾ ਉਹਨਾਂ ਦਾ ਮਨ ਨਿਹਾਲ ਪ੍ਰਸੰਨ ਰਹਿੰਦਾ ਹੈ, ਹਾਲ ਦੁੱਖ ਤੋਂ ਰਹਿਤ ਹੋ ਗਏ ਹੋ।
ਨਾਮ ਰੰਗ ਜਨ ਰਹੇ ਆਘਾਏ।
ਪਰਮੇਸ਼ਰ ਦੇ ਨਾਮ ਦੇ ਰੰਗ ਕਰਕੇ ਭਗਤ ਜਨ ਤ੍ਰਿਪਤ ਹੋ ਰਹੇ, ਰੱਜ ਰਹੇ ਹਨ।
ਨਾਨਕ ਤਿਨ ਜਨ ਲਾਗੈ ਪਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੇ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ, ਧੰਨ ਉਹਨਾਂ ਪਿਆਰਿਆਂ ਦਾ ਜੀਵਨ ਹੈ।
ਗੋਂਡ ਮਹੱਲਾ ਪੰਜਵਾ। ਜਾ ਕੈ ਸੰਗ ਇਹੋ ਮਨ ਨਿਰਮਲ।
ਭਈ ਪਰਮੇਸ਼ਰ ਦੇ ਜਿਹੜੇ ਸੰਤ ਭਗਤ ਹੈ ਧੰਨ ਹਨ ਉਹਨਾਂ ਦਾ ਜੀਵਨ ਜੋ ਬੰਦਗੀ ਕਰਦੇ ਹੈ, ਜਿਨ੍ਹਾਂ ਦੀ ਸੰਗਤ ਕਰਕੇ ਮਨ ਦੀਆਂ ਕਾਮ ਕ੍ਰੋਧ ਦੀਆਂ ਸਾਰੀਆਂ ਮੈਲਾਂ ਲਹਿ ਜਾਣ, ਇਹ ਮਨ ਸ਼ੁੱਧ ਹੋ ਜਾਵੇ, ਸੁਤੇ ਜਿਨ੍ਹਾਂ ਦੇ ਮਿਲਿਆ ਵਾਹਿਗੁਰੂ ਆਪੇ ਹੀ ਚੇਤੇ ਆਉਣ ਲੱਗ ਜੇ। ਇਹੀ ਜਿਹੀ ਸੰਗਤ ਹੈ ਮਹਾਰਾਜ ਸਾਹਿਬ ਦੀ, ਜਿਨ੍ਹਾਂ ਦੇ ਕੋਲੇ ਦੀਆਂ ਮਨ ਦੇ ਫੁਰਨੇ ਮਿਟ ਜਾਣ, ਸੁਤੇ ਹੀ ਮਨ ਸ਼ਾਂਤ ਹੋ ਜਾਵੇ, ਉਹਨੂੰ ਸੰਤ ਕਹੀਦਾ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੋਈ ਨਾਨਕਾ ਪੂਰਨ ਸੋਈ ਸੰਤ ਜੀ। ਹਜ਼ੂਰ ਫਰਮਾਉਂਦੇ ਹਨ,
ਜਾ ਕੈ ਸੰਗ ਇਹੋ ਮਨ ਨਿਰਮਲ।
ਜਿਨ੍ਹਾਂ ਦੀ ਸੰਗਤ ਕਰਕੇ ਮਨ ਮਲ ਵਿਖੇ ਵਰਨ ਆਦਿਕਾਂ ਦੀਆਂ ਮੈਲਾਂ ਤੋਂ ਨਿਰਮਲ ਹੋ ਜਾਵੇ।
ਜਾ ਕੈ ਸੰਗ ਹਰ ਹਰ Simran.
ਜਿਨ੍ਹਾਂ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ Simran ਵਸਦਾ ਹਿਰਦੇ 'ਚ,
ਜਾ ਕੈ ਸੰਗ ਕਿਲਵਿਖ ਹੋਹਿ ਨਾਸ।
ਜਿਨ੍ਹਾਂ ਦੀ ਸੰਗਤ ਕਰਕੇ ਬ੍ਰਹਮ ਕੇਲੀ ਘਾਤ ਕੰਜ ਆਦਿਕ ਚਾਰ ਪ੍ਰਕਾਰ ਦੇ ਪਾਪ ਨਾਸ ਹੋ ਜਾਂਦੇ ਹਨ।
ਜਾ ਕੈ ਸੰਗ ਹਿਰਦੈ ਪਰਗਾਸ।
ਜਿਨ੍ਹਾਂ ਦੀ ਸੰਗਤ ਕਰਕੇ ਹਿਰਦੇ 'ਚ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਹੋ ਜਾਂਦਾ ਹੈ। ਕਿਸੇ ਨੇ ਪ੍ਰਸ਼ਨ ਕੀਤਾ ਕਿ ਜੀ ਇੱਕ ਸੂਰਜ ਤਪਦ ਨਹੀਂ ਝੱਲੀ ਜਾਂਦੀ, ਉਹ ਭਾਈ ਸੂਰਜ ਵਾਂਗੂ ਤਪਦਾ ਨਹੀਂ ਹੈ, ਉਹ ਸੀਤਲ ਸੁਖ ਸਾਤਲ ਸੀਤਲ ਮਨ ਆਪਣਾ ਕਰਨ ਵਾਲਾ ਪਰਮੇਸ਼ਰ ਹੈ, ਉਹਦੀ ਠੰਡ ਦਾ ਬਿਆਨ ਨਹੀਂ ਹੋ ਸਕਦਾ।
ਜਾ ਕੈ ਸੰਗ ਹਿਰਦੈ ਪਰਗਾਸ।
ਜਿਨ੍ਹਾਂ ਦੇ ਹਿਰਦੇ ਕਰਕੇ ਸੰਗਤ ਕਰਕੇ ਮਹਾਤਮਾ ਦੀ ਕਰਕੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ,
ਸੇ ਸੰਤਨ ਹਰ ਕੇ ਮੇਰੇ ਮੀਤ।
ਉਹ ਭਾਈ ਹਰੀ ਦੇ ਸੰਤ ਹਨਗੇ ਤੇ ਸਾਡੇ ਪਿਆਰੇ ਸੱਜਣ ਹਨ।
ਕੇਵਲ ਨਾਮ ਗਾਈਐ ਜਾ ਕੈ ਨੀਤ।
ਜਿਨ੍ਹਾਂ ਦੀ ਸੰਗਤ 'ਚ ਕੇਵਲ ਇੱਕੋ ਇੱਕ ਪਰਮੇਸ਼ਰ ਦਾ ਕੇਵਲ ਮੁਕਤੀ ਦੇਣ ਵਾਲਾ ਨਾਮ ਹੀ ਗਾਇਆ ਜਾਂਦਾ ਹੈ, ਹੋਰ ਕਿਸੇ ਦੀ ਉਪਾਸਨਾ ਦੀ ਲੋੜ ਨਹੀਂ ਰੱਖੀ ਦੀ।
ਰਹਾਉ। ਜਾ ਕੈ ਮੰਤਰ ਹਰ ਹਰ ਮਨ ਵਸੈ।
ਜਿਨ੍ਹਾਂ ਦੇ ਮੰਤਰ ਉਪਦੇਸ਼ ਕਰਕੇ ਹਰ ਹਰ ਪਰਮੇਸ਼ਰ ਮਨ 'ਚ ਵਸ ਜਾਂਦਾ ਹੈ।
ਜਾ ਕੈ ਉਪਦੇਸ਼ ਭਰਮ ਭਉ ਨਸੈ।
ਜਿਨ੍ਹਾਂ ਦੇ ਮੰਤਰ ਸਿੱਖਿਆ ਦੇਣੇ ਕਰਕੇ ਹਰ ਹਰ ਪਰਮੇਸ਼ਰ ਮਨ 'ਚ ਵਸ ਜਾਂਦਾ ਹੈ, ਜਿਨ੍ਹਾਂ ਦੇ ਉਪਦੇਸ਼ ਕਰਕੇ ਭਰਮ ਵੀ ਤੇ ਭਉ ਵੀ ਸਭ ਨਸ ਜਾਂਦੇ ਹਨ।
ਜਾ ਕੈ ਕੀਰਤ ਨਿਰਮਲ ਸਾਰ।
ਜਿਨ੍ਹਾਂ ਸੰਤਾਂ ਦੀ ਕੀਰਤ ਜਸ ਕਰਦੇ ਹੈ, ਉਜਲ ਪਰਮੇਸ਼ਰ ਦੇ ਸਾਰ ਰੂਪ ਦੀ ਪ੍ਰਾਪਤੀ ਵਾਲਾ ਐਸਾ Kirtan ਹੋ ਰਿਹਾ ਜਿਨ੍ਹਾਂ ਦੀ ਸੰਗਤ 'ਚ,
ਜਾ ਕੀ ਰੇਨ ਬਾਂਛੈ ਸੰਸਾਰ।
ਜਿਨ੍ਹਾਂ ਦੀ ਧੂੜ ਸਾਰਾ ਸੰਸਾਰ ਚਾਹੁੰਦਾ ਹੈ।
ਕੋਟ ਪਤਿਤ ਜਾ ਕੈ ਸੰਗ ਉਧਾਰ।
ਕਰੋੜਾਂ ਪਾਪੀ ਵਾਲਮੀਕ ਵਰਗੇ, ਅਜਾਮਲ ਵਰਗੇ, ਜਿਨ੍ਹਾਂ ਦੀ ਸੰਗਤ ਕਰਕੇ ਉਧਾਰ ਹੋ ਗਿਆ ਉਹਨਾਂ
ਏਕ ਨਿਰੰਕਾਰ ਜਾ ਕੈ ਨਾਮ ਆਧਾਰ।
ਜਿਨ੍ਹਾਂ ਸੰਤਾਂ ਦੇ ਵਿੱਚ ਇੱਕ ਨਿਰੰਕਾਰ ਦੇ ਨਾਮ ਦਾ ਹੀ ਆਸਰਾ ਹੈ,
ਸਰਬ ਜੀਆਂ ਕਾ ਜਾਣੈ ਭੇਉ।
ਜੋ ਵਾਹਿਗੁਰੂ ਸਾਰਿਆਂ ਜੀਆਂ ਦਾ ਭੇਤ ਜਾਣਨ ਵਾਲਾ ਹੈ,
ਕਿਰਪਾ ਨਿਧਾਨ ਨਿਰੰਜਨ ਦੇਉ।
ਜੋ ਕਿਰਪਾ ਦਾ ਖਜ਼ਾਨਾ ਨਿਰੰਜਨ ਦੇਵ ਪ੍ਰਕਾਸ਼ ਰੂਪ, ਉਹਦੇ ਨਾਮ ਦਾ ਆਸਰਾ ਹੈ ਜਿਨ੍ਹਾਂ ਸੰਤਾਂ ਦੇ ਹਿਰਦੇ 'ਚ।
ਪਾਰ ਬ੍ਰਹਮ ਜਬ ਭਏ ਕਿਰਪਾਲ,
ਜਦੋਂ ਪਾਰ ਬ੍ਰਹਮ ਵਾਹਿਗੁਰੂ ਜੀ ਕਿਰਪਾਲੂ ਹੋਏ
ਤਬ ਭੇਟੇ ਗੁਰ ਸਾਧ ਦਇਆਲ।
ਤਾਂ ਐਸੇ ਗੁਰੂ ਨਾਨਕ ਸਾਹਿਬ ਸਾਹਿਬ ਜੋ ਸ੍ਰੇਸ਼ਟ ਦਇਆ ਦੇ ਘਰ ਤਾਂ ਪ੍ਰਾਪਤ ਹੋਏ ਹਨ।
ਦਿਨ ਰੈਣ ਨਾਨਕ ਨਾਮ ਧਿਆਏ,
ਸਤਿਗੁਰੂ ਜੀ ਕਹਿੰਦੇ ਰਾਤ ਨੂੰ ਉਸ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ,
ਸੂਖ ਸਹਿਜ ਆਨੰਦ ਹਰ ਨਾਏ।
ਸਹਿਜ ਅਚੁੱਤ ਸੁਖ ਤੇ ਆਨੰਦ ਸਰੂਪ ਦੀ ਪ੍ਰਾਪਤੀ, ਅਚੁੱਤ ਸੁਖ ਰੂਪ ਜੋ ਬ੍ਰਹਮ ਹੈ ਉਹਦਾ ਆਨੰਦ ਮਹਾਰਾਜ ਦੇ ਨਾਮ ਜਪਣੇ ਕਰਕੇ ਹੀ ਹੁੰਦਾ ਹੈ।
ਦਿਨ ਰੈਣ ਨਾਨਕ ਨਾਮ ਧਿਆਏ, ਸੂਖ ਸਹਿਜ ਆਨੰਦ ਹਰ ਨਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।